Marriage bureau Punjab channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅਸੀਂ ਆਪਣੇ ਇਸ ਚੈਨਲ ਦੇ ਉੱਤੇ ਤੁਹਾਡੇ ਲਈ ਨਵੇਂ-ਨਵੇਂ ਲੜਕੇ ਅਤੇ ਲੜਕੀਆਂ ਦੇ ਰਿਸ਼ਤੇ ਲੈ ਕੇ ਆਉਂਦੇ ਰਹਿੰਦੇ ਹਾਂ, ਜਿਸ ਦੇ ਲਈ ਤੁਸੀਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਈਓ। ਜ਼ਰੂਰੀ ਗੱਲ ਜੋ ਤੁਹਾਨੂੰ ਦੱਸਣੀ ਹੈ ਸਭ ਤੋਂ ਪਹਿਲਾਂ, ਤੁਹਾ ਤੁਸੀਂ ਆਪਣੇ ਲਈ ਜੇਕਰ ਜੀਵਨ ਸਾਥੀ ਦੀ ਭਾਲ ਵਿੱਚ ਹੋ ਜਾਂ ਫਿਰ ਤੁਹਾਨੂੰ ਆਪਣੇ ਲੜਕੇ ਜਾਂ ਲੜਕੀ ਲਈ ਚੰਗੇ ਪਰਿਵਾਰ ਦੀ ਕੰਨਿਆ ਜਾਂ var di lod ਹੈ, ਤਾਂ ਤੁਸੀਂ marriage bureau Punjab ਚੈਨਲ ਤੋਂ ਆਪਣੇ ਰਿਸ਼ਤੇ ਦੇ ਲਈ ਸਾਡੇ ਕੋਲੋਂ ਐਡ ਕਰਵਾ ਸਕਦੇ ਹੋ ਅਤੇ ਇੱਕ ਚੰਗਾ ਰਿਸ਼ਤਾ ਆਪਣੇ ਲੜਕੇ ਲਈ ਜਾਂ ਲੜਕੀ ਲਈ ਲੱਭ ਸਕਦੇ ਹੋ। ਇਹ ਐਡ ਤੁਸੀਂ ਆਪਣਾ ਡਾਇਰੈਕਟ ਨੰਬਰ ਪਵਾ ਕੇ ਵੀ ਸਾਡੇ ਕੋਲੋਂ ਲਗਵਾ ਸਕਦੇ ਹੋ। Marriage bureau franchise, ਜੇਕਰ ਕਿਸੇ ਨੇ ਸਾਡੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਕਰਨਾ ਹੋਵੇ ਜਾਂ ਫਿਰ ਤੁਹਾਡੇ ਕੋਲ ਪੜ੍ਹੇ ਲਿਖੇ ਲੜਕੇ ਜਾਂ ਲੜਕੀਆਂ ਜਾਂ ਫਿਰ ਗਰੀਬ ਪਰਿਵਾਰ ਦੀਆਂ ਲੜਕੀਆਂ ਦੇ ਬਾਇਓਡਾਟੇ ਹੈਗੇ ਨੇ, ਤਾਂ ਤੁਸੀਂ marriage bureau Punjab ਚੈਨਲ ਦੇ ਨਾਲ ਮਿਲ ਕੇ ਰਿਸ਼ਤੇ ਕਰਵਾਉਣ ਦਾ ਕੰਮ ਸਟਾਰਟ ਕਰ ਸਕਦੇ ਹੋ। ਇਹ ਰਿਸ਼ਤੇ ਤੁਸੀਂ ਸਾਡੇ ਨਾਲ ਮਿਲ ਕੇ ਕਰ ਸਕਦੇ ਹੋ ਅਤੇ ਤੁਹਾਡੇ ਕੋਲ ਜੋ ਵੀ ਬਾਇਓਡਾਟਾ, ਚਾਹੇ ਉਹ ਲੜਕੀ ਦਾ ਜਾਂ ਲੜਕੇ ਦਾ ਹੋਵੇਗਾ, ਉਹ ਤੁਸੀਂ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ WhatsApp ਕਰਕੇ ਜਾਂ ਕੰਟੈਕਟ ਕਰਕੇ ਵੀ ਸਾਨੂੰ ਦੱਸ ਸਕਦੇ ਹੋ। ਹੁਣ ਆਪਾਂ ਗੱਲ ਕਰਦੇ ਹਾਂ ਅੱਜ ਦੇ ਰਿਸ਼ਤੇ ਬਾਰੇ, ਜੋ ਕਿ ਹੈ ਐਮ ਨਾਈਨਟੀ ਟੂ ਕੋਡ ਲੜਕੀ ਦਾ ਰਿਸ਼ਤਾ। ਅਗਲਾ ਰਿਸ਼ਤਾ ਲੜਕੀ ਦਾ, ਜੋ ਕਿ ਰਾਮਗੜ੍ਹੀਆ ਕਾਸ੍ਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ ਪੱਚੀ ਸਾਲ ਆ, ਰੰਗ ਗੋਰਾ, ਕੱਦ ਪੰਜ ਫੁੱਟ ਦੋ ਇੰਚ ਆ। ਪੜ੍ਹਾਈ ਵਿੱਚ ਲੜਕੀ ਦੀ ਬਾਰ੍ਹਵੀਂ ਪਾਸ ਕੀਤੀ ਹੋਈ ਆ। ਲੜਕੀ ਇਸ ਸਮੇਂ ਕੈਨੇਡਾ ਵਿੱਚ ਪੱਕੀ ਆ। ਲੜਕੀ ਕੈਨੇਡਾ ਵਿੱਚ ਡੇ ਕੇਅਰ ਜੋਬ ਕਰਦੀ ਆ। ਲੜਕੀ ਵਾਲੇ ਧਰਮਕੋਟ ਮੋਗਾ ਦੇ ਰਹਿਣ ਵਾਲੇ ਹਨ। ਲੜਕੀ ਦੇ ਪਰਿਵਾਰ ਵਿੱਚ ਮਾਤਾ ਪਿਤਾ ਤੋਂ ਬਿਨਾਂ ਇੱਕ ਭਾਈ ਹੈ, ਜਿਸ ਦਾ ਕਿ ਫਰਨੀਚਰ ਦਾ ਵੱਡਾ ਸ਼ੋਰੂਮ ਆ। ਲੜਕੀ ਵਾਲਿਆਂ ਨੂੰ ਰਾਮਗੜ੍ਹੀਆ ਕਾਸ੍ਟ ਦਾ ਲੜਕਾ ਚਾਹੀਦਾ ਗਾ, ਜੋ ਕਿ ਬਾਹਰ ਕੰਟਰੀ ਵਿੱਚ ਪੱਕਾ ਹੋਵੇ ਅਤੇ ਰਾਮਗੜ੍ਹੀਆ ਕਾਸ੍ਟ ਨੂੰ ਹੀ ਪਹਿਲ ਦਿੱਤੀ ਜਾਣੀ ਆ। ਲੜਕਾ ਰਾਮਗੜ੍ਹੀਆ ਕਾਸ੍ਟ ਨੂੰ ਸੰਬੰਧ ਰੱਖਦਾ ਹੋਵੇ ਅਤੇ ਇਸ ਤੋਂ ਬਿਨਾਂ ਲੜਕਾ ਜੇਕਰ ਅਮੈਰੀਕਾ ਵਿੱਚ ਪੱਕਾ ਹੈ ਤਾਂ ਉਸ ਲੜਕੇ ਨੂੰ ਵੀ ਪਹਿਲ ਦਿੱਤੀ ਜਾਵੇਗੀ। ਹੁਣ ਅਗਲਾ ਰਿਸ਼ਤਾ, ਜੋ ਕਿ ਹੈ ਕੋਡ ਐਮ ਨਾਈਨਟੀ ਵਨ ਲੜਕੇ ਦਾ ਲੜਕੀ ਦਾ ਰਿਸ਼ਤਾ। ਅਗਲਾ ਰਿਸ਼ਤਾ ਲੜਕੀ ਦਾ, ਜੋ ਕਿ ਮਜ਼੍ਹਬੀ ਸਿੱਖ ਕਾਸਟ ਨੂੰ ਸੰਬੰਧ ਰੱਖਦੇ ਹਨ। ਲੜਕੀ ਦੀ ਉਮਰ ਵੀਹ ਸਾਲ, ਰੰਗ ਗੋਰਾ, ਕੱਦ ਪੰਜ ਫੁੱਟ ਦੋ ਇੰਚ। ਪੜ੍ਹਾਈ ਵਿੱਚ ਲੜਕੀ ਦੀ ਬਾਰ੍ਹਵੀਂ ਦੇ ਨਾਲ ਨਾਲ ਕੰਪਿਊਟਰ ਦੀ ਡਿਗਰੀ ਕੀਤੀ ਹੋਈ ਆ। ਲੜਕੀ ਦੀ ਆਈਲੈਟਸ ਵੀ ਕੀਤੀ ਹੋਈ ਆ, ਜਿਸ ਵਿੱਚ ਉਸਦੇ ਸਾਢੇ ਛੇ ਬੈਂਡ ਹਨ। ਲੜਕੀ ਦਾ ਕੈਨੇਡਾ ਦਾ ਸਟੱਡੀ ਵੀਜ਼ਾ ਆਇਆ ਹੋਇਆ ਹੈ। ਲੜਕੀ ਵਾਲਿਆਂ ਨੂੰ ਬਾਹਰ ਜਾਣ ਲਈ ਖਰਚਾ ਕਰਨ ਵਾਲੇ ਲੜਕੇ ਦੀ ਲੋੜ ਆ, ਜੋ ਕਿ ਲੜਕੀ ਦੇ ਬਾਹਰ ਜਾਣ 'ਤੇ ਸਾਰਾ ਖਰਚਾ ਕਰ ਸਕਣ।
ਅਤੇ ਮਜ਼੍ਹਬੀ ਸਿੱਖ ਕਾਸਟ ਨੂੰ ਪਹਿਲ ਦਿੱਤੀ ਜਾਣੀ ਆ। ਇਸ ਤੋਂ ਬਿਨਾਂ ਜੇਕਰ ਕਿਸੇ ਨੇ ਕੰਟਰੈਕਟ ਮੈਰਿਜ ਵੀ ਕਰਨੀ ਹੋਵੇ, ਜੇ ਅਦਰ ਕਾਸਟ ਦਾ ਹੈ, ਤਾਂ ਉਹ ਵੀ ਇਸ ਨਾਲ ਸੰਪਰਕ ਕਰ ਸਕਦੇ ਹਨ। ਜ਼ਰੂਰੀ ਗੱਲ, ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ ਉਹ ਐਡ ਵਿੱਚ ਨਹੀਂ ਪਾਇਆ ਜਾਵੇਗਾ। ਸਿਰਫ ਜ਼ਰੂਰੀ ਗੱਲਾਂ ਹੀ ਐਡ ਵਿੱਚ ਪਾਈਆਂ ਜਾਣਗੀਆਂ, ਜਿਵੇਂ ਕਿ ਕਾਸਟ, ਉਮਰ, ਕਾਰੋਬਾਰ, ਪੜ੍ਹਾਈ, ਡਿਮਾਂਡ ਆਦਿ। ਸੋ ਤੁਸੀਂ ਬਿਨਾਂ ਕਿਸੇ ਫਿਕਰ ਤੋਂ ਬਾਇਓ ਡਾਟਾ ਸਾਨੂੰ ਸਾਡੇ ਦਿੱਤੇ ਗਏ ਨੰਬਰ ਦੇ ਉੱਤੇ ਭੇਜ ਸਕਦੇ ਹੋ। ਤੁਹਾਡਾ ਜਿੰਨਾ ਵੀ ਪਰਸਨਲ ਡਾਟਾ ਹੋਵੇਗਾ ਉਹ ਸਾਡੇ ਕੋਲ ਮਹਿਫੂਜ਼ ਰੱਖਿਆ ਜਾਵੇਗਾ। ਤੁਸੀਂ ਆਪਣੀ ਫੋਟੋ ਵੀ ਸਾਨੂੰ ਬੇਫਿਕਰ ਹੋ ਕੇ ਸੈਂਡ ਕਰ ਸਕਦੇ ਹੋ। ਤੁਹਾਡੀ ਫੋਟੋ ਵੀ ਉਦੋਂ ਹੀ ਦਿਖਾਈ ਜਾਊਗੀ ਜਦੋਂ ਲੜਕੇ ਨੂੰ ਜਾਂ ਲੜਕੀ ਨੂੰ ਬਾਇਓ ਡਾਟਾ ਵਾਲਾ ਰਿਸ਼ਤਾ ਪਸੰਦ ਆ ਜਾਊਗਾ ਜਾਂ ਫਿਰ ਉਹਨਾਂ ਦੀ ਆਪਸ ਦੇ ਵਿੱਚ ਰਜ਼ਾਮੰਦੀ ਹੋਵੇਗੀ। ਸਾਡੀ ਇਸ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਤੇ।